ਤੇ ਗੱਲ ਕਰਾਂਗੇ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੀ। ਮੁਅੱਤਲ DIG ਹਰਚਰਨ ਸਿੰਘ ਭੁੱਲਰ ਰਿਸ਼ਵਤ ਕਾਂਡ 'ਚ ਮਿਡਲਮੈਨ ਕੋਰਟ 'ਚ ਪੇਸ਼ ਕੀਤਾ ਗਿਆ। Krishnu ਸ਼ਾਰਦਾ ਨੂੰ ਚੰਡੀਗੜ੍ਹ ਕੋਰਟ 'ਚ ਪੇਸ਼ ਕੀਤਾ ਗਿਆ। ਦੱਸ ਕੇ ਬੁੜੈਲ ਜੇਲ੍ਹ ਤੋਂ ਲਿਆ ਕੇ ਉਸ ਨੂੰ ਕੋਰਟ 'ਚ ਪੇਸ਼ ਕੀਤਾ ਗਿਆ। ਕੋਰਟ ਤੋਂ CBI ਹੁਣ Krishnu ਸ਼ਾਰਦਾ ਦਾ ਰਿਮਾਂਡ ਮੰਗੇਗੀ। ਵੱਧ ਤੋਂ ਵੱਧ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਜੋ ਪੁੱਛ ਪੜਤਾਲ ਇਸ ਪੂਰੇ ਮੁੱਦੇ ਤੇ ਡਿਟੇਲ 'ਚ ਕੀਤੀ ਜਾ ਸਕੇ ਤੇ Krishnu ਨੂੰ ਸਰਕਾਰੀ ਗਵਾਹ CBI ਦੇ ਵੱਲੋਂ ਬਣਾਇਆ ਜਾ ਸਕਦਾ ਹੈ। ਰਿਸ਼ਵਤ ਕਾਂਡ 'ਚ ਸਾਬਕਾ DIG ਹਰਚਰਨ ਭੁੱਲਰ ਤੇ Krishnu ਨੂੰ ਗ੍ਰਿਫਤਾਰ ਕੀਤਾ ਗਿਆ। Krishnu ਦੇ ਘਰ ਤੋਂ ਇੱਕੀ ਲੱਖ ਦੀ ਜੋ ਨਕਦੀ ਸੀ ਉਹ ਵੀ ਬਰਾਮਦ ਕੀਤੀ ਗਈ ਸੀ ਤੇ ਫਿਲਹਾਲ Krishnu ਜੁਡੀਸ਼ੀਅਲ ਰਿਮਾਂਡ ਸੀ ਤੇ ਮੁਅੱਤਲ DIG ਹਰਚਰਨ ਸਿੰਘ ਭੁੱਲਰ ਰਿਸ਼ਵਤ ਕਾਂਡ 'ਚ ਮਿਡਲਮੈਨ ਕੋਰਟ 'ਚ ਪੇਸ਼ ਕੀਤਾ ਗਿਆ ਹੈ। ਦੱਸ ਕਿ ਸੋਲਾਂ ਤਰੀਕ ਨੂੰ ਇਹ ਪੂਰੀ ਗ੍ਰਿਫਤਾਰੀ ਹੋਈ ਸੀ ਤੇ ਉਸ ਤੋਂ ਬਾਅਦ ਦਬਿਸ਼ ਦਿੱਤੀ ਗਈ ਸੀ ਕਿਸ ਤਰੀਕੇ ਨਾਲ ਮਿਡਲਮੈਨ ਨੂੰ ਵੀ Krishnu ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਆਕਾਸ਼ ਬੱਤਾ ਹੈ ਮੰਡੀ ਗੋਬਿੰਦਗੜ੍ਹ ਦਾ ਬਿਜ਼ਨਸਮੈਨ, ਉਸ ਦੀ ਸ਼ਿਕਾਇਤ ਤੇ CBI ਨੇ ਇਹ ਪੂਰੀ ਸ਼ਿਕਾਇਤ ਦਿੱਤੀ ਸੀ। ਤਸਵੀਰਾਂ Krishnu ਦੀਆਂ ਜਿਸ ਨੂੰ ਕਿ ਅੱਜ ਕੋਰਟ 'ਚ ਪੇਸ਼ ਕੀਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਹੋਏ ਨੇ ਚੰਡੀਗੜ੍ਹ ਕੋਰਟ ਤੋਂ। ਮਨੋਜ, ਕਿੰਨੀ ਦੇਰ ਤੱਕ ਇਹ ਪੇਸ਼ੀ ਕੰਪਲੀਟ ਹੋ ਜਾਏਗੀ ਤੇ ਕਿੰਨੇ ਕੁ ਦਿਨਾਂ ਦੀ ਰਿਮਾਂਡ ਦੀ ਕੋਸ਼ਿਸ਼ CBI ਦੇ ਵੱਲੋਂ ਕੀਤੀ ਜਾਏਗੀ ਤਾਂ ਜੋ ਹੋਰ ਡਿਟੇਲ 'ਚ ਪੁੱਛ ਪੜਤਾਲ ਹੋ ਸਕੇ? ਨਾਲੇ ਇਹ ਵੀ ਚਰਚਾਵਾਂ ਨੇ ਕਿ ਇਸ ਨੂੰ ਗਵਾਹ ਬਣਾਇਆ ਜਾ ਸਕਦਾ ਹੈ, ਸਰਕਾਰੀ ਗਵਾਹ CBI ਦੇ ਵੱਲੋਂ।
ਦੇਖੋ ਦੇਖੋ ਸਰਬਜੋਤ, ਇਹਦੇ ਵਿੱਚ ਬਹੁਤ ਸਾਰੀ ਚੀਜ਼ਾਂ ਹੈ ਜੋ ਕਿ ਹੁਣ CBI ਲਗਾਤਾਰ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ। ਪਹਿਲਾ ਪੁਆਇੰਟ, ਅੱਜ ਕੋਰਟ ਦੇ ਵਿੱਚ ਇਹਨੂੰ ਪੇਸ਼ ਕੀਤਾ ਗਿਆ। ਬੜੈਲ ਜੇਲ੍ਹ ਤੋਂ ਲਾ ਕੇ ਚੰਡੀਗੜ੍ਹ ਦੀ CBI ਅਦਾਲਤ ਦੇ ਵਿੱਚ ਇਸ ਨੂੰ ਪੇਸ਼ ਕੀਤਾ ਗਿਆ, ਕਿਉਂਕਿ ਵਿਚੌਲੀਆ Krishnu ਬਹੁਤ ਅਹਿਮ ਕੜੀ ਹੈ ਇਸ ਪੂਰੇ ਮਾਮਲੇ ਦੇ ਵਿੱਚ। ਹਰਚਰਨ ਸਿੰਘ ਭੁੱਲਰ ਰਿਸ਼ਵਤ ਮਾਮਲੇ ਦੇ ਵਿੱਚ ਇੱਕ ਬਹੁਤ ਅਹਿਮ ਕੜੀ ਹੈ। ਦੂਜਾ ਪੁਆਇੰਟ, ਇਸ ਨੂੰ ਬਾਰਾਂ ਦਿਨ ਦੀ ਰਿਮਾਂਡ ਨੂੰ ਲੈ ਕੇ ਅਰਜ਼ੀ ਦਿੱਤੀ ਗਈ ਸੀ CBI ਕੋਰਟ ਦੇ ਵਿੱਚ। ਅੱਜ ਇਹਨੂੰ ਪੇਸ਼ ਕੀਤਾ ਗਿਆ। ਇਹਦੇ ਵੀ ਵਕੀਲ ਇੱਥੇ ਪਹੁੰਚੇ ਸੀ ਕੋਰਟ ਦੇ ਵਿੱਚ ਔਰ ਜਿਹੜੇ ਸਰਕਾਰੀ ਵਕੀਲ ਨੇ ਉਹ ਵੀ ਇੱਥੇ ਪਹੁੰਚੇ ਸੀ। ਦੋਨਾਂ ਦੇ ਵਿੱਚ ਆਰਗੂਮੈਂਟ ਵੀ ਹੋਏ ਨੇ ਔਰ ਥੋੜੀ ਦੇਰ ਤੱਕ ਇਹ ਫੈਸਲਾ ਜਿਹੜਾ ਹੈ ਉਹ ਆਏਗਾ ਕਿ Krishna ਨੂੰ ਰਿਮਾਂਡ ਦੇਣਾ ਹੈ ਜਾਂ ਨਹੀਂ ਦੇਣਾ, ਇਹ ਕੋਰਟ ਦੇ ਉੱਪਰ ਡਿਪੈਂਡ ਹੈ ਔਰ ਥੋੜੀ ਦੇਰ ਤੱਕ ਫੈਸਲਾ ਆਏਗਾ ਜੇਕਰ ਰਿਮਾਂਡ ਦੇਣਾ ਹੈ ਤਾਂ ਕਿੰਨੇ ਦਿਨਾਂ ਦਾ ਦੇਣਾ ਹੈ। ਪਹਿਲਾ ਪੁਆਇੰਟ। ਦੂਜਾ, ਜੇਕਰ CBI ਦੇ ਅੱਗੇ ਕਾਫੀ ਚੀਜ਼ਾਂ ਦਾ ਖੁਲਾਸਾ ਕਰਦਾ ਹੈ ਤੇ ਕਈ ਪੰਜਾਬ ਦੇ ਆਈਪੀਐਸ ਆਫੀਸਰ ਨੇ, ਆਈਏਐਸ ਆਫੀਸਰ ਨੇ, ਉਹ ਉਹਨਾਂ ਦੀ ਮੁਸ਼ਕਿਲਾਂ ਵੱਧ ਸਕਦੀ ਹੈ, ਕਿਉਂਕਿ ਜਿਹੜੀ ਡਾਇਰੀ ਮਿਲੀ ਹੈ ਵਿਚੌਲੀਏ ਦੇ ਘਰ ਤੋਂ, ਜਿਹੜੀ ਡਾਇਰੀ ਮਿਲੀ ਹੈ ਉਹਦੇ ਵਿੱਚ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ, ਘੱਟ ਤੋਂ ਘੱਟ ਵੀਹ ਤੋਂ ਵੀ ਜ਼ਿਆਦਾ ਵੀਹ ਤੋਂ ਵੀ ਜ਼ਿਆਦਾ ਇੰਨੇ ਸੀਨੀਅਰ ਆਫੀਸਰ ਨੇ ਜਿਨ੍ਹਾਂ ਦੀ ਪੂਰੀ ਇੱਕ ਲਿਸਟ ਜਿਹੜੀ ਹੈ ਡਾਇਰੀ ਦੇ ਵਿੱਚ ਸ਼ਾਮਿਲ ਹੈ। ਉਹ ਅਫਸਰਾਂ ਦੇ ਨਾਲ ਵਿਚੌਲੀਏ ਦੇ ਕੀ ਰਿਲੇਸ਼ਨ ਸੀ, ਵਿਚੌਲੀਆ ਉਹਨਾਂ ਦੇ ਨਾਲ ਕੋਈ ਕੰਮ ਕਰਦਾ ਸੀ, ਉਹਨਾਂ ਦੇ ਉਹਨਾਂ ਦੇ ਲਈ ਕੰਮ ਕਰਦਾ ਸੀ ਜਾਂ ਕਿਸ ਤਰ੍ਹਾਂ ਦੀ ਸਾਰੀ ਚੀਜ਼ਾਂ ਸੀ, ਇਹ ਹੁਣ CBI ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ, ਕਿਉਂਕਿ ਹੁਣ ਇਹ ਮਾਮਲਾ ਵੱਧਦਾ ਜਾ ਰਿਹਾ ਹੈ। ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ 'ਚ ਕਈ ਖੁਲਾਸੇ ਹੋ ਰਹੇ ਨੇ। ਇਸ ਕਰਕੇ ਹੁਣ ਖੁਦ CBI ਪੁਆਇੰਟ ਟੂ ਪੁਆਇੰਟ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ। ਪੁਆਇੰਟ ਨੰਬਰ ਦੋ, ਹੁਣ ਸਰਕਾਰੀ ਗਵਾਹ ਵੀ ਇਹਨੂੰ ਬਣਾ ਸਕਦੀ ਹੋ। ਜਿੱਦਾਂ ਹੀ ਇਹਦਾ ਰਿਮਾਂਡ ਲਿਆ ਤਾਂ ਦੂਜੇ ਅਫਸਰਾਂ ਦੀ ਵੀ ਮੁਸ਼ਕਿਲਾਂ ਵੱਧ ਸਕਦੀ ਹੈ, ਕਿਉਂਕਿ ਇਹ ਨਾਂ ਲੈ ਸਕਦਾ ਹੈ, ਕਿਉਂਕਿ ਉਸ ਡਾਇਰੀ ਦੇ ਵਿੱਚ ਕਈ ਸਕ੍ਰੈਪ ਡੀਲਰਾਂ ਦਾ, ਕਈ ਕਾਰੋਬਾਰੀਆਂ ਦਾ, ਕਈ ਅਫਸਰਾਂ ਦਾ, ਕਈ ਸੀਨੀਅਰ ਅਫਸਰਾਂ ਦਾ, ਕਈ ਡੀਐਸਪੀ ਦਾ ਇਹਦੇ ਵਿੱਚ ਨਾਂ ਸ਼ਾਮਿਲ ਹੈ।
ਹੂੰ ਜੀ
ਆਖਿਰ ਉਹਨਾਂ ਦੇ ਨਾਲ ਰਿਲੇਸ਼ਨ ਕੀ ਸੀ Krishnu ਦੇ? ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਜਿਹੜੀ CBI ਹੈ ਉਹ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ ਔਰ ਅੱਜ ਇਸ ਨੂੰ ਜੇਕਰ ਰਿਮਾਂਡ ਮਿਲਦਾ ਹੈ ਤਾਂ ਫਿਰ ਉਸ ਤੋਂ ਬਾਅਦ ਲਗਾਤਾਰ ਰਾਜ਼ ਜਿਹੜੇ ਹੈ ਉਹ ਉਗਲਦਾ ਨਜ਼ਰ ਆਏਗਾ, ਜਿਹਦੇ ਵਿੱਚ ਕਿ CBI ਜਿਹੜੀ ਹੈਗੀ ਹੈ ਉਹ ਲਗਾਤਾਰ ਸਖਤੀ ਜਿਹੜੀ ਹੈ ਕਰਦੀ ਨਜ਼ਰ ਆ ਰਹੀ ਹੈ ਕਿ
ਹੂੰ ਜੀ ਮਨੋਜ, ਤੇ ਜਿਵੇਂ ਕੋਈ ਅਪਡੇਟ ਹੋਏਗੀ ਛੇਤੀ ਦੁਬਾਰਾ ਦੁਬਾਰਾ ਤੋਂ ਰੁਖ ਕਰਾਂਗੇ, ਕਿਉਂਕਿ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਹੈ। ਜ਼ਾਹਰ ਜਿਹੀ ਗੱਲ ਹੈ ਕਿ ਵੱਧ ਤੋਂ ਵੱਧ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ CBI ਦੇ ਵੱਲੋਂ ਕੀਤੀ ਜਾਏਗੀ, ਕਿਉਂਕਿ ਇੱਕ ਅਹਿਮ ਕੜੀ ਡਾਇਰੀ ਸਾਬਿਤ ਹੋਈ ਹੈ ਜਿਸ 'ਚ ਕਈ ਪੁਲਿਸ ਅਧਿਕਾਰੀਆਂ ਤੇ ਤੇ ਪੋਲੀਟੀਸ਼ੀਅਨਸ ਦੇ ਨਾਮ ਨਿਕਲ ਕੇ ਸਾਹਮਣੇ ਆ ਰਹੇ ਨੇ। ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ।